ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਯਾਨੀ ਕਿ UAPA, ਪੰਜਾਬ ਦੇ ਵਿੱਚ ਇਸ ਦੀ ਵਰਤੋਂ ਤੇ ਦੁਰਵਰਤੋਂ ਨੂੰ ਲੈ ਕੇ ਹਮੇਸ਼ਾ ਚਰਚਾ ਚੱਲਦੀ ਹੈ। ਕਈ ਵਾਰੀ ਅਦਾਲਤਾਂ ਵੀ ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਹਦਾਇਤਾਂ ਜਾਰੀ ਕਰ ਚੁੱਕੀਆਂ ਨੇ ਕਿ ਜਲਦਬਾਜ਼ੀ ਦੇ ਵਿੱਚ ਇਸ ਕਾਨੂੰਨ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਇਸ ਦੇ ਵਿੱਚ ਬਹੁਤੀ ਵਾਰੀ ਜਿਹੜੇ ਮੁਲਜ਼ਮ ਨਾਮਜ਼ਦ ਪਹਿਲਾਂ ਕਰ ਲਏ ਜਾਂਦੇ ਨੇ UAPA ਦੇ ਤਹਿਤ, ਬਾਅਦ ਵਿੱਚ ਪੁਖਤਾ ਸਬੂਤ ਨਾ ਹੋਣ ਦੇ ਕਰਕੇ ਉਹਨਾਂ ਨੂੰ ਫਿਰ ਬਰੀ ਤੱਕ ਕਰਨਾ ਪੈਂਦਾ ਹੈ, ਉਹਨਾਂ ਨੂੰ ਛੱਡਣਾ ਪੈਂਦਾ, ਜ਼ਮਾਨਤ ਦੇਣੀ ਪੈਂਦੀ ਹੈ। ਇਸ ਕਰਕੇ ਪਹਿਲਾਂ ਤੋਂ ਹੀ ਅਗਾਊਂ ਅਜਿਹੇ ਸਬੂਤ ਇਕੱਠੇ ਕੀਤੇ ਜਾਣ ਜਿਸ ਦੇ ਤਹਿਤ ਇਸ UAPA ਕਾਨੂੰਨ ਦੀ ਵਰਤੋਂ ਕੀਤੀ ਜਾ ਸਕੇ। ਇਹ ਨਹੀਂ ਕਿ ਜਦੋਂ ਦਿਲ ਕਰੇ ਪੁਲਿਸ ਅਧਿਕਾਰੀ UAPA ਦੇ ਤਹਿਤ ਕਾਰਵਾਈ ਕਰਨ। ਹੁਣ ਹੈਰਾਨੀਜਨਕ ਇੱਕ ਅੰਕੜਾ ਹੈ, ਵੀਹ ਸੌ ਇੱਕੀ ਤੇ ਵੀਹ ਸੌ ਬਾਈ ਦੇ ਮੁਕਾਬਲੇ UAPA ਦੇ ਤਹਿਤ ਹੋਣ ਵਾਲੇ ਦਰਜ ਮਾਮਲਿਆਂ ਦੇ ਵਿੱਚ ਵਾਧਾ ਬਹੁਤ ਹੋਇਆ ਹੈ। ਡਬਲ ਹੀ ਵਾਧਾ ਇਸ ਨੂੰ ਕਵਾਂਗੇ, ਕਿਉਂਕਿ ਵੀਹ ਸੌ ਇੱਕੀ ਦੇ ਵਿੱਚ ਪੂਰੇ ਸਾਲ ਭਰ ਦੇ ਵਿੱਚ ਪੰਜਾਬ ਦੇ ਵਿੱਚ ਚੌਦਾਂ ਜਿਹੜੇ ਨੇ ਮਾਮਲੇ ਵੱਖ-ਵੱਖ ਦੋਸ਼ਾਂ ਦੇ ਤਹਿਤ ਦਰਜ ਕੀਤੇ ਗਏ, ਪਰ ਇਹੀ ਮਾਮਲੇ ਜਿਹੜੇ ਵੀਹ ਸੌ ਬਾਈ ਦੇ ਵਿੱਚ ਆਉਂਦੇ ਆਉਂਦੇ ਆ ਪੱਚੀ ਮਾਮਲੇ ਦਰਜ ਹੋ ਗਏ UAPA ਦੇ ਤਹਿਤ। ਔਰ ਇਸ ਦੇ ਤਹਿਤ ਜਿਹੜੀ ਇੱਕ ਰਿਪੋਰਟ ਹੈ ਐਨ ਸੀ ਆਰ ਬੀ ਦੀ, ਉਸ ਦੇ ਅੰਕੜਿਆਂ ਦੇ ਹਵਾਲੇ ਨਾਲ ਦੱਸਾਂਗੇ ਕਿ ਸਭ ਤੋਂ ਵੱਧ ਕਿਹੜੇ ਰਾਜ ਦੇ ਵਿੱਚ UAPA ਦੀ ਵਰਤੋਂ ਕੀਤੀ ਗਈ ਜਿਨ੍ਹਾਂ ਦੇ ਉੱਤੇ ਇਹ ਕਾਨੂੰਨ ਲਾਇਆ ਗਿਆ। ਹੁਣ ਗੱਲ ਇਸ ਤਰ੍ਹਾਂ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਡਬਲ ਕੇਸਾਂ ਦੀ ਗਿਣਤੀ ਹੋਈ ਹੈ, ਉਹ ਦਰਅਸਲ ਪਰ ਮੰਥ ਵੀਹ ਸੌ ਇੱਕੀ ਦੇ ਵਿੱਚ ਜਿਹੜੇ ਨੇ ਇੱਕ ਕੇਸ ਆ ਜਿਹੜਾ ਆਉਂਦਾ ਰਿਹਾ UAPA ਦਾ, ਜਾਂ ਕਹਿ ਸਕਦੇ ਹਾਂ ਕਿ ਚੌਦਾਂ ਕੁ ਕੇਸ ਪੂਰੇ ਦੇਸ਼ ਸਾਲ ਦੇ ਵਿੱਚ ਦਰਜ ਹੁੰਦੇ ਨੇ, ਪਰ ਇਹੀ ਵੀਹ ਸੌ ਬਾਈ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਦੋ ਹੋ ਜਾਂਦੇ ਆ ਕੇਸ, ਯਾਨੀ ਕਿ ਪੱਚੀ ਦੇ ਕਰੀਬ ਕੇਸ ਆ ਜਿਹੜੇ ਉਹ ਦਰਜ ਕੀਤੇ ਗਏ। ਹੁਣ ਇਸ ਦਾ ਸਿੱਧਾ ਸਿੱਧਾ ਸੰਕੇਤ ਕੀ ਹੈ? ਕਿ ਅਨਲੌਫੁਲ ਐਕਟੀਵਿਟੀ ਵੱਧ ਗਈਆਂ ਸੀ ਜਾਂ ਫਿਰ ਕਾਨੂੰਨ ਦੇ ਵਿੱਚ ਵਿਵਸਥਾ ਦੇ ਵਿੱਚ ਇੰਨੀ ਜ਼ਿਆਦਾ ਗੜਬੜ ਹੋ ਗਈ ਸੀ ਕਿ ਦੇਸ਼ ਦੇ ਖਿਲਾਫ ਜਾਂ ਦੇਸ਼ ਦੇ ਅੰਦਰੂਨੀ ਜਿਹੜੇ ਨੇ ਹਿੱਤਾਂ ਨੂੰ, ਕਾਨੂੰਨ ਨੂੰ ਢਾਹ ਲੱਗਣ ਦਾ ਖਤਰਾ ਸੀ। ਇਸ ਤੋਂ ਸੰਕੇਤ ਇਹੀ ਮਿਲਦਾ ਹੈ ਕਿ UAPA ਦੇ ਤਹਿਤ ਜਿਹੜੇ ਮਾਮਲੇ ਵੱਧ ਦਰਜ ਕੀਤੇ ਗਏ। ਪਰ ਗਰਾਊਂਡ ਪੱਧਰ ਤੇ ਦੇਖਿਆ ਜਾਵੇ ਤਾਂ ਇਸ ਦੀ ਪੜਚੋਲ ਵੀ ਹੋਣੀ ਬੜੀ ਲਾਜ਼ਮੀ ਹੈ ਕਿ ਜਿਨ੍ਹਾਂ ਦੇ ਖਿਲਾਫ UAPA ਦੇ ਤਹਿਤ ਕਾਰਵਾਈ ਕੀਤੀ ਗਈ, ਕੀ ਉਹ ਠੀਕ ਦਿਸ਼ਾ ਵੱਲ ਕੀਤੀ ਗਈ? ਹਾਲਾਂਕਿ ਪੰਜਾਬ ਦੇ ਵਿੱਚ ਐਨ ਐਸ ਏ ਦੀ ਵਰਤੋਂ ਨੂੰ ਲੈ ਕੇ ਵੀ ਬੜੇ ਪੰਜਾਬ ਸਰਕਾਰ ਤੇ ਸਵਾਲ ਉੱਠੇ ਸਨ ਕਿ ਦਰਅਸਲ ਨੈਸ਼ਨਲ ਸਿਕਿਉਰਿਟੀ ਐਕਟ ਦੀ ਜ਼ਰੂਰਤ ਨਹੀਂ ਸੀ, ਐਨ ਐਸ ਏ ਲਗਾ ਕੇ ਅੰਮ੍ਰਿਤਪਾਲ ਸਿੰਘ ਜਾਂ ਉਸ ਦੇ ਸਾਥੀਆਂ ਨੂੰ ਡਿਬਰੂਗੜ੍ਹ ਭੇਜਣ ਦੀ ਲੋੜ ਨਹੀਂ ਸੀ। ਜੇਕਰ ਥਾਣੇ ਵਾਲੀ ਘਟਨਾ ਸੀ ਅਜਨਾਲਾ ਦੇ ਵਿੱਚ ਵਾਪਰੀ, ਉਸ ਦੇ ਤਹਿਤ ਜਿੰਨਾ ਜੁਰਮ ਬਣਦਾ ਹੈ ਉਸ ਹਿਸਾਬ ਦੇ ਨਾਲ ਸਜ਼ਾ ਦਿੱਤੀ ਜਾ ਸਕਦੀ ਹੈ, ਧਾਰਾਵਾਂ ਲਗਾਈਆਂ ਜਾ ਸਕਦੀਆਂ ਨੇ, ਪਰ ਨੈਸ਼ਨਲ ਸਿਕਿਉਰਿਟੀ ਐਕਟ ਦੀ ਵਰਤੋਂ ਨਹੀਂ ਸੀ ਕਰਨੀ ਚਾਹੀਦੀ। ਇਸੇ ਤਰ੍ਹਾਂ ਇਸ ਤੋਂ ਪਹਿਲਾਂ ਹਾਲਾਂਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆ ਐਂਟਰੀ ਹੈ ਪੰਜਾਬ ਦੇ ਅੰਦਰ ਦੁਬਈ ਤੋਂ ਬਾਅਦ, ਉਹ ਤੇ ਬਹੁਤ ਦੇਰੀ ਨਾਲ ਹੋਈ ਸੀ, ਪਰ ਉਸ ਤੋਂ ਪਹਿਲਾਂ ਵੀ ਕਈ ਵਾਰੀ ਕਈ ਸਿਆਸਤਦਾਨਾਂ ਨੇ, ਖਾਸ ਕਰਕੇ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਇੱਕ ਵਾਰੀ ਮੁਹਿੰਮ ਵੀ ਚਲਾਈ ਸੀ ਜਿਸ ਦੇ ਵਿੱਚ UAPA ਦੇ ਖਿਲਾਫ ਇੱਕ ਲੜਾਈ ਵਿੱਢੀ ਗਈ ਸੀ, ਜਿਸ ਦੇ ਵਿੱਚ ਕਈ ਸਿੱਖ ਨੌਜਵਾਨਾਂ ਦੇ ਉੱਤੇ UAPA ਵੀ ਲਗਾ ਦਿੱਤਾ ਜਾਂਦਾ ਰਿਹਾ। ਹੁਣ ਗੱਲ ਆਉਂਦੀ ਹੈ ਕਿ ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਹੈ, ਉਸ ਦੇ ਵਿੱਚ ਦਰਜ ਕੀਤੇ ਗਏ ਮਾਮਲਿਆਂ ਦੀ ਜਿਹੜੀ ਗਿਣਤੀ ਹੈ ਉਹ ਪੱਚੀ ਬਣੀ ਹੈ ਕਿ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਵੀਹ ਸੌ ਬਾਈ ਦੇ ਵਿੱਚ ਪੱਚੀ ਮਾਮਲੇ ਪੰਜਾਬ 'ਚ ਦਰਜ ਕੀਤੇ ਗਏ। ਔਰ ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਵੀਹ ਸੌ ਇੱਕੀ ਦੇ ਵਿੱਚ ਤਾਂ ਚੌਦਾਂ ਮਾਮਲੇ ਦਰਜ ਕੀਤੇ ਗਏ ਸਨ। ਹੁਣ ਜਿਹੜਾ ਇਹ ਅੰਕੜਾ ਦੱਸਦਾ ਹੈ ਕਿ ਇੱਕ ਸਾਲ ਦੇ ਅੰਦਰ ਹੀ ਇਹੋ ਜਿਹੀ ਅਨਲੌਫੁਲ ਐਕਟੀਵਿਟੀਜ਼ ਕੀ ਪੰਜਾਬ ਦੇ ਅੰਦਰ ਹੋਣ ਲੱਗੀਆਂ ਨੇ ਕਿ ਮਾਮਲਿਆਂ ਦੀ ਗਿਣਤੀ ਦੁੱਗਣੀ ਹੋ ਜਾਂਦੀ ਹੈ, ਚੌਦਾਂ ਤੋਂ ਪੱਚੀ ਹੋ ਜਾਂਦੀ ਹੈ। ਹੁਣ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਵੀਹ ਸੌ ਬਾਈ ਦੇ ਵਿੱਚ ਗਿਆਰਾਂ ਮਾਮਲੇ ਆ ਜਿਹੜੇ ਗੁਆਂਢੀ ਸੂਬੇ ਦੇ ਵਿੱਚ ਦਰਜ ਕੀਤੇ ਗਏ। ਇਸੇ ਤਰ੍ਹਾਂ ਤਾਮਿਲਨਾਡੂ ਦੀ ਗੱਲ ਕੀਤੀ ਜਾਵੇ ਤਾਂ ਤਾਮਿਲਨਾਡੂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ। ਪਰ ਜੰਮੂ ਕਸ਼ਮੀਰ ਦੇ ਵਿੱਚ ਸਭ ਤੋਂ ਵੱਧ UAPA ਦੇ ਕਾਨੂੰਨ ਦੀ ਵਰਤੋਂ ਕੀਤੀ ਗਈ, ਤਿੰਨ ਸੌ ਇਕਹੱਤਰ ਮਾਮਲੇ ਦਰਜ ਕੀਤੇ ਗਏ ਵੀਹ ਸੌ ਬਾਈ ਦੇ ਵਿੱਚ, ਜਿਹੜੇ ਕਿ ਕੇਸਾਂ ਦੀ ਗਿਣਤੀ ਹੈ ਸਭ ਤੋਂ ਵੱਧ। ਔਰ ਉਸ ਤੋਂ ਬਾਅਦ ਮਨੀਪੁਰ, ਮਨੀਪੁਰ ਦੇ ਵਿੱਚ ਕੀ ਕੁਝ ਵਾਪਰਿਆ ਤੁਸੀਂ ਸਾਰੇ ਜਾਣਦੇ ਹੋ। ਅੱਗ ਦੇ ਵਿੱਚ ਕਿੰਨੇ ਦਿਨ ਬਲਦਾ ਰਿਹਾ, ਉਸ ਦੇ ਉੱਤੇ ਕੇਂਦਰ ਸਰਕਾਰ ਤੇ ਵੀ ਸਵਾਲ ਉੱਠੇ ਸਨ। ਇਸ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਖੁਦ ਮੁੱਖ ਜਿਹੜੇ ਖੁਦ ਪ੍ਰਧਾਨ ਮੰਤਰੀ ਜਾਂ ਫਿਰ ਕੇਂਦਰੀ ਗ੍ਰਹਿ ਮੰਤਰੀ ਨੇ ਉੱਥੇ ਵਿਜ਼ਿਟ ਕਿਉਂ ਨਾ ਕੀਤਾ, ਭਰੋਸਾ ਕਿਉਂ ਨਹੀਂ ਦਿੱਤਾ ਕਿ ਉੱਥੇ ਲੋਕਾਂ ਨਾਲ ਅਤਿਆਚਾਰ ਨਹੀਂ ਹੋਵੇਗਾ। ਇਹ ਇੱਕ ਪਾਸੇ ਸਿਆਸਤ ਵੀ ਹੁੰਦੀ ਰਹੀ, ਪਰ ਦੂਜੇ ਪਾਸੇ ਅੰਕੜਿਆਂ ਤੇ ਝਾਤ ਮਾਰੀਏ ਤਾਂ ਜੰਮੂ ਕਸ਼ਮੀਰ ਤੋਂ ਬਾਅਦ ਮਣੀਪੁਰ ਹੈ ਜਿੱਥੇ UAPA ਦੇ ਕਾਨੂੰਨ ਦੇ ਤਹਿਤ ਇੱਕ ਸੌ ਸਤਾਹਠ ਮਾਮਲੇ ਦਰਜ ਹੋਏ। ਪੰਜਾਬ ਦੇ ਵਿੱਚ ਜਿਹੜਾ UAPA ਦੇ ਤਹਿਤ ਮਾਮਲੇ ਦਰਜ ਹੁੰਦੇ ਨੇ, ਹੁਣ ਪੂਰੇ ਇੰਡੀਆ ਦੇ ਵਿੱਚ ਵੀਹ ਸੌ ਵੀਹ ਦੇ ਵਿੱਚ ਜਿਹੜੇ ਮਾਮਲੇ ਦਰਜ ਕੀਤੇ ਗਏ ਸੀ ਉਹ ਸੱਤ ਸੌ ਛਿਆਨਵੇਂ ਸਨ UAPA ਦੇ ਤਹਿਤ, ਔਰ ਵੀਹ ਸੌ ਬਾਈ ਦੇ ਵਿੱਚ ਆਉਂਦੇ ਆਉਂਦਿਆਂ ਇਹ ਮਾਮਲੇ ਜਿਹੜੇ ਆ ਉਹ ਇੱਕ ਹਜ਼ਾਰ ਪੰਜ ਹੋ ਜਾਂਦੇ ਨੇ। ਯਾਨੀ ਕਿ ਵੀਹ ਸੌ ਇੱਕੀ ਦੇ ਵਿੱਚ ਇਹੀ ਮਾਮਲੇ ਸੱਤ ਸੌ ਛਿਆਨਵੇਂ ਸੀ ਪੂਰੇ ਅਕ੍ਰੋਸ ਦਾ ਇੰਡੀਆ, ਪਰ ਵੀਹ ਸੌ ਬਾਈ ਦੇ ਵਿੱਚ ਇੱਕ ਹਜ਼ਾਰ ਪੰਜ ਮਾਮਲੇ ਦਰਜ ਹੋ ਜਾਂਦੇ ਨੇ। ਹੁਣ ਇਸ ਦੇ ਵਿੱਚ ਕੁਝ ਸੂਬੇ ਐਸੇ ਵੀ ਨੇ ਜਿੱਥੇ ਕਿਸੇ ਤਰ੍ਹਾਂ ਦਾ ਕੋਈ UAPA ਦੇ ਤਹਿਤ ਮਾਮਲਾ ਇਸ ਡਿਊਰਿੰਗ ਪੀਰੀਅਡ ਨਹੀਂ ਦਰਜ ਕੀਤਾ ਗਿਆ। ਗੁਜਰਾਤ, ਹਿਮਾਚਲ ਪ੍ਰਦੇਸ਼, ਸਿੱਕਮ ਦੇ ਵਿੱਚ ਜ਼ੀਰੋ ਕੇਸ ਹੈ ਮਿਲਦੇ ਆ ਅੰਕੜਿਆਂ ਦੇ ਵਿੱਚ ਐਨ ਸੀ ਆਰ ਬੀ ਦੀ ਰਿਪੋਰਟ ਦੇ ਮੁਤਾਬਕ, ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ UAPA ਦੇ ਤਹਿਤ ਮਾਮਲਾ ਦਰਜ ਨਹੀਂ ਕੀਤਾ ਗਿਆ। ਗੁਜਰਾਤ, ਹਿਮਾਚਲ ਪ੍ਰਦੇਸ਼ ਤੇ ਉਸ ਦੇ ਵਿੱਚ ਸਿੱਕਮ ਵੀ ਆਉਂਦਾ ਹੈ। ਹੁਣ ਗੱਲ ਕਰਦੇ ਹਾਂ ਕਿ ਜਿਹੜਾ ਯੂਨੀਅਨ ਮਿਨਿਸਟਰ ਆਫ ਸਟੇਟ ਨੇ ਹੋਮ ਦੇ ਨਿਤਿਆਨੰਦ ਰਾਏ, ਰਾਜ ਸਭਾ ਦੇ ਵਿੱਚ ਉਹਨਾਂ ਨੇ ਰੀਸੈਂਟਲੀ ਇਸ ਦੇ ਸੰਬੰਧੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਹੁਣ ਗੱਲ ਕਰਦੇ ਹਾਂ ਕਿ ਜਿਹੜੇ ਅਥਾਰਟੀਜ਼ ਨੇ UAPA ਦੇ ਤਹਿਤ ਪੰਜਾਬ ਦੇ ਵਿੱਚ ਮਾਮਲੇ ਦਰਜ ਹੁੰਦੇ ਨੇ, ਹੁਣ ਇਹਨਾਂ ਦਾ ਮਤਲਬ ਕੀ ਹੈ? ਦਰਅਸਲ ਅਧਿਕਾਰੀ ਪੰਜਾਬ ਦੇ ਵਿੱਚ UAPA ਮਾਮਲਿਆਂ ਤੇ ਜਿਹੜੇ ਜ਼ੋਰ ਦਿੰਦੇ ਰਹੇ ਹਨ, ਪੰਜਾਬ ਵਿੱਚ ਚੱਲ ਰਹੇ ਸੁਰੱਖਿਆ ਦੀਆਂ ਚਿੰਤਾਵਾਂ ਤੇ ਕਥਿਤ ਖਤਰਿਆਂ ਪ੍ਰਤੀ ਉੱਚ ਕਾਨੂੰਨੀ ਪ੍ਰਤੀਕਿਰਿਆ ਨੂੰ ਦਰਸਾਉਂਦਾ ਹੈ ਕਿ ਜਿਹੜੇ ਮਾਮਲਿਆਂ ਦੀ ਗਿਣਤੀ ਵੱਧ ਰਹੀ ਹੈ, ਇਸ ਦਾ ਮਤਲਬ ਸਾਫ਼ ਕੀ ਸਮਝਿਆ ਜਾਵੇ ਕਿ ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਗੜਬੜੀ ਹੈ, ਕਿ ਸੁਰੱਖਿਆ ਦੇ ਮਾਮਲੇ ਦੇ ਵਿੱਚ ਚਿੰਤਾ ਪ੍ਰਗਟ ਕੀਤੀ ਜਾਣੀ ਚਾਹੀਦੀ ਹੈ। ਗੈਰ ਕਾਨੂੰਨੀ ਗਤੀਵਿਧੀਆਂ ਤੇ ਅੱਤਵਾਦ ਨਾਲ ਨਜਿੱਠਣ ਲਈ ਕੀ ਸੂਬੇ ਦੇ ਅੰਦਰ ਕੋਸ਼ਿਸ਼ਾਂ ਵੱਧ ਰਹੀਆਂ ਨੇ, ਇਸੇ ਕਰਕੇ ਮਾਮਲਿਆਂ ਦੀ ਗਿਣਤੀ ਵੱਧ ਰਹੀ ਹੈ ਜਾਂ ਵਜ੍ਹਾ ਕੋਈ ਹੋਰ ਹੈ? ਹਾਲਾਂਕਿ ਇੱਕ ਮਾਮਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦਸੰਬਰ ਦੇ ਵਿੱਚ, ਲਾਸਟ ਈਅਰ ਦਸੰਬਰ ਵੀਹ ਸੌ ਤੇਈ ਦੇ ਵਿੱਚ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ, ਹਦਾਇਤ ਵੀ ਦਿੱਤੀ ਸੀ ਜਿੰਨੇ ਵੀ ਪੁਲਿਸ ਕਮਿਸ਼ਨਰ ਨੇ ਤੇ ਐਸਪੀਜ਼ ਨੂੰ ਕਿ ਜਦੋਂ ਵੀ ਇਨਵੈਸਟੀਗੇਸ਼ਨ ਕਰਨੀ ਹੈ, ਕੋਈ ਵੀ ਐਕਸਰਸਾਈਜ਼ ਕਰਨੀ ਹੈ, ਇਸ UAPA ਦੇ ਤਹਿਤ ਮਾਮਲਾ ਦਰਜ ਕਰਨਾ ਹੈ ਤੇ ਇਸ ਤੋਂ ਪਹਿਲਾਂ ਪੂਰਾ ਧਿਆਨਪੂਰਵਕ ਜਿਹੜਾ ਨੇ ਫੈਕਟ ਇਕੱਠੇ ਕੀਤੇ ਜਾਣ, ਫਿਰ ਹੀ ਇਸ ਐਕਸਰਸਾਈਜ਼ ਨੂੰ ਅੰਜਾਮ ਦਿੱਤਾ ਜਾਵੇ, ਫਿਰ ਹੀ ਹੈ ਜਿਹੜੀ ਐਫ ਆਈ ਆਰ UAPA ਦੇ ਤਹਿਤ ਦਰਜ ਕੀਤੀ ਜਾਵੇ। ਹਾਈ ਕੋਰਟ ਨੇ ਛੇ ਅਗਸਤ ਨੂੰ ਇੱਕ ਬੇਲ ਵੀ ਦਿੱਤੀ ਸੀ UAPA ਦੇ ਕੇਸ ਦੇ ਵਿੱਚ ਛੇ ਅਗਸਤ ਨੂੰ, ਜਿਸ ਦੇ ਵਿੱਚ ਇਹ ਪਾਇਆ ਗਿਆ ਕਿ ਜਿਹੜਾ ਸਹੀ ਢੰਗ ਦੇ ਨਾਲ ਸਹੀ ਪੈਰਵਾਈ ਕੇਸ ਦੀ ਆ ਜਿਹੜੀ ਉਹ ਤੇਜ਼ੀ ਦੇ ਨਾਲ ਇੰਨੀ ਕੀਤੀ ਗਈ ਕਿ ਉਸ ਦੇ ਵਿੱਚ ਕੋਈ ਸਬੂਤ ਹੀ ਨਹੀਂ ਪਾਏ ਗਏ, ਤਾਂ ਫਿਰ ਉਸ ਤੋਂ ਬਾਅਦ ਬੇਲ ਵੀ ਦੇਣੀ ਪਈ ਸੀ UAPA ਦੇ ਤਹਿਤ ਇੱਕ ਮੁਲਜ਼ਮ ਨੂੰ। ਇਸ ਤੋਂ ਇਲਾਵਾ ਇੱਕ ਹੋਰ ਕੇਸ ਹੋਰ ਸੀ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਵੀ ਜਿਹੜਾ ਕਿ ਅਬਜ਼ਰਵ ਕੀਤਾ ਸੀ, ਇਹ ਵੀ ਆਪਣੇ ਧਿਆਨ ਵਿੱਚ ਲਿਆਂਦਾ ਸੀ ਕਿ ਇੱਕ ਐਸਐਸਪੀ UAPA ਦੇ ਤਹਿਤ ਜਿਹੜੇ ਨੇ ਉਹ ਕਾਰਵਾਈ ਕਰਦੇ ਨੇ, ਪਰ ਉਸ ਮਾਮਲੇ ਦੇ ਵਿੱਚ ਪੂਰੀ ਤਰ੍ਹਾਂ ਉਸ ਨੂੰ ਸਮਝਦੇ ਨਹੀਂ, ਗਰਾਊਂਡ ਤਿਆਰ ਨਹੀਂ ਹੁੰਦਾ ਤੇ ਉਸ ਨੂੰ ਜਿਹੜਾ ਕਿ ਕਾਰਵਾਈ ਕਰ ਦਿੰਦੇ ਨੇ, ਚਾਰਜ ਲਾ ਦਿੰਦੇ ਨੇ ਅੰਡਰ UAPA ਦੇ ਤਹਿਤ। ਪਰ ਬਾਅਦ ਵਿੱਚ ਮਾਨਸਾ ਸੈਸ਼ਨ ਕੋਰਟ ਦੇ ਜੱਜ ਨੇ ਦਸੰਬਰ ਵੀਹ ਸੌ ਪੰਦਰਾਂ ਦੇ ਵਿੱਚ ਵਿੱਚ ਵੀ ਉਸ ਜਿਹੜੀ ਇੱਕ ਸੁਣਵਾਈ ਕੀਤੀ ਸੀ ਔਰ UAPA ਦੇ ਤਹਿਤ ਉਸ ਮਾਮਲੇ ਦੇ ਵਿੱਚ ਜਿਹੜੇ ਚਾਰਜ ਲੱਗੇ ਸੀ ਉਹਨਾਂ ਨੂੰ ਹਟਾਉਣਾ ਪਿਆ ਸੀ। ਟਰਾਇਲ ਕੋਰਟ ਨੇ ਬਾਅਦ ਵਿੱਚ ਜਾ ਕੇ ਅਕਿਊਜ਼ ਸੀ ਜਿਹੜਾ ਉਸ ਮਾਮਲੇ ਦੇ ਵਿੱਚ ਉਸ ਨੂੰ ਨਵੰਬਰ ਤੀਹ ਵੀਹ ਸੌ ਉੱਨੀ ਦੇ ਵਿੱਚ ਉਸ ਦੇ ਜਿਹੜੇ ਐਲੀਗੇਸ਼ਨ ਲੱਗੇ ਸੀ ਉਹ ਸਾਰੇ ਰੱਦ ਕਰਨੇ ਪਏ ਸੀ। ਔਰ ਉਸ ਦੇ ਉੱਤੇ ਜਿਹੜੇ ਐਲੀਗੇਸ਼ਨ ਕੀ ਲੱਗੇ ਸੀ ਕਿ ਉਹ ਹਥਿਆਰ ਸਪਲਾਈ ਕਰਦਾ ਨਕਸਲੀਆਂ ਨੂੰ, ਇਸ ਤਰ੍ਹਾਂ ਦੇ ਜਿਹੜੇ ਉਸ ਦੇ ਉੱਤੇ ਇਲਜ਼ਾਮ ਲੱਗੇ ਸਨ। ਇਸ ਕੇਸ ਦੇ ਵਿੱਚ ਵੀ ਉਸ ਨੂੰ ਜਿਹੜਾ UAPA ਦੇ ਤਹਿਤ ਕਾਰਵਾਈ ਕੀਤੀ ਗਈ ਤੇ ਹਟਾਉਣਾ ਪੈ ਗਿਆ ਸੀ। ਤੇ UAPA ਦੇ ਤਹਿਤ ਜਿਹੜੀ ਕਾਰਵਾਈ ਤੇਜ਼ੀ ਦੇ ਨਾਲ ਕੀਤੀ ਜਾਂਦੀ ਹੈ, ਕਾਹਲੀ ਦੇ ਵਿੱਚ ਕੀਤੀ ਜਾਂਦੀ ਹੈ ਤੇ ਬਾਅਦ ਵਿੱਚ ਅਦਾਲਤਾਂ ਨੂੰ ਫਿਰ ਉਹਨਾਂ ਮੁਲਜ਼ਮਾਂ ਨੂੰ ਬਰੀ ਵੀ ਕਰਨਾ ਪੈਂਦਾ ਹੈ, ਉਹਨਾਂ ਤੋਂ ਦੋਸ਼ ਹਟਾਉਣੇ ਵੀ ਪੈਂਦੇ ਨੇ, ਕਿਉਂਕਿ ਕਈ ਵਾਰੀ ਇਸ ਦੀ ਚਰਚਾ ਚੱਲੀ ਹੈ ਕਿ ਜਦੋਂ ਕਿਤੇ ਵੀ ਕਾਨੂੰਨ ਇਸ ਤਰ੍ਹਾਂ ਦੇ ਜਿਹੜੇ ਚਾਹੇ UAPA ਹੋਵੇ, ਐਨ ਐਸ ਏ ਹੋਵੇ, ਉਸ ਦੀ ਵਰਤੋਂ ਘੱਟ ਤੇ ਦੁਰਵਰਤੋਂ ਕਈ ਵਾਰਾਂ ਵੱਧ ਹੋ ਜਾਂਦੀ ਹੈ। ਇਸੇ ਕਰਕੇ ਸਮੇਂ-ਸਮੇਂ ਤੇ ਅਦਾਲਤਾਂ ਵੀ ਪੁਲਿਸ ਅਧਿਕਾਰੀਆਂ ਨੂੰ ਇਹ ਹਦਾਇਤਾਂ ਦਿੰਦੀਆਂ ਰਹਿੰਦੀਆਂ ਨੇ ਕਿ ਜਦੋਂ ਵੀ ਅਜਿਹੇ ਕਾਨੂੰਨਾਂ ਦੀ ਵਰਤੋਂ ਕਰਨੀ ਹੈ ਤਾਂ ਬੜੀ ਸੋਚ ਸਮਝ ਕੇ ਕੀਤੀ ਜਾਵੇ, ਇਸ ਦੀ ਵਰਤੋਂ ਆ ਜਿਹੜੀ ਉਹ ਇਸ ਤਰ੍ਹਾਂ ਕਾਹਲੀ ਦੇ ਵਿੱਚ ਨਾ ਕੀਤੀ ਜਾਵੇ ਕਿ ਕਿਸੇ ਦਾ ਨੁਕਸਾਨ ਹੋ ਜਾਵੇ। ਕਿਉਂਕਿ ਬਹੁਤੀ ਵਾਰੀ ਇਹ ਦੇਖਿਆ ਗਿਆ ਕਿ UAPA ਦੇ ਤਹਿਤ ਹੁੰਦੀ ਕਾਰਵਾਈ ਦੇ ਵਿੱਚ ਜਾਂ ਐਨ ਐਸ ਏ ਦੇ ਤਹਿਤ ਹੁੰਦੀ ਕਾਰਵਾਈ ਦੇ ਵਿੱਚ ਲੋਕਾਂ ਦੇ ਵਿੱਚ ਵੀ ਰੋਸ ਆ ਜਾਂਦਾ, ਰੋਸ ਦੀ ਭਾਵਨਾ ਆ ਜਾਂਦੀ ਹੈ ਕਿ ਇਸ ਤਰ੍ਹਾਂ ਕਿਉਂ ਚੁਣ ਚੁਣ ਕੇ UAPA ਲਗਾਈ ਜਾਂਦੀ ਹੈ। ਹਾਲਾਂਕਿ ਪੁਲਿਸ ਕਦੇ ਵੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੀ ਕਿ ਉਹਨਾਂ ਨੇ ਇਹ ਅਜਿਹੇ ਕਾਨੂੰਨਾਂ ਦੀ ਦੁਰਵਰਤੋਂ ਕੀਤੀ ਹੈ। ਅਦਾਲਤਾਂ ਦੇ ਵਿੱਚ ਜਦੋਂ ਝਾੜ ਝੰਬ ਹੁੰਦੀ ਆ ਉਦੋਂ ਪਤਾ ਲੱਗਦਾ ਹੈ ਪੁਲਿਸ ਅਧਿਕਾਰੀਆਂ ਨੂੰ ਕਿ ਵਾਕਈ ਸਾਡੇ ਤੋਂ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਅਣਗਹਿਲੀ ਹੋਈ ਹੈ। ਤਾਂ UAPA ਦੇ ਵਿੱਚ ਵੀਹ ਸੌ ਇੱਕੀ ਦੇ ਵਿੱਚ ਜਦੋਂ ਜਿਹੜੇ ਨੇ ਮਾਮਲੇ ਉਹ ਸਿਰਫ ਚੌਦਾਂ ਸੀ, ਪਰ ਵੀਹ ਸੌ ਬਾਈ ਦੇ ਵਿੱਚ ਪੱਚੀ ਹੋ ਜਾਂਦੇ ਆ ਤੇ ਗਿਣਤੀ ਜਿਹੜੀ ਡਬਲ ਹੋ ਜਾਂਦੀ ਹੈ। ਇਹ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਹੈ। ਤੇ ਇਸ ਰਿਪੋਰਟ ਦੇ ਲਈ ਅਸੀਂ ਸਹਿਯੋਗ ਲਿਆ ਜਿਹੜਾ ਕਿ ਟ੍ਰਿਬਿਊਨ ਅਖਬਾਰ ਦੇ ਵਿੱਚ ਸੌਰਵ ਮਲਿਕ ਦੀ ਰਿਪੋਰਟ ਛਪੀ ਹੈ, ਉਸ ਦੇ ਹਵਾਲੇ ਨਾਲ ਵੀ ਕੁਝ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।